ਜਿਹਦੇ ਨਾਲ ਮਰਜ਼ੀ ਗੱਠਜੋੜ ਕਰਦੇ, ਨਾ ਕਦੀ ਪੰਜਾਬ ਚ ਆਏਗੀ, ਨਾ ਪਹਿਲਾਂ ਕਦੀ ਆਈ, ਨਾ ਭਾਜਪਾ ਦਾ ਪੰਜਾਬ ਦੇ ਵਿੱਚ ਕੋਈ ਚੰਗਾ ਕੰਮ ਹੈ। ਹਰ ਕੰਮ ਦੇ ਉੱਤੇ ਭਾਜਪਾ ਨੇ ਪੰਜਾਬ ਦੇ ਵਿਰੁੱਧ ਕੰਮ ਕੀਤਾ। 750 ਕਿਸਾਨ ਸ਼ਹੀਦ ਕੀਤਾ, ਉਸ ਤੋਂ ਬਾਅਦ ਸਾਡੇ ਸਾਰੇ ਫੰਡ ਡੱਕੇ ਪਏ ਆ। ਹੁਣੇ ਹੀ ਚੰਡੀਗੜ੍ਹ ਦਾ ਪੰਗਾ ਪਾ ਕੇ ਬੈਠੇ ਸੀ, ਯੂਨੀਵਰਸਿਟੀ ਵਾਲਾ ਜੇ ਨਾ ਦਬਾਅ ਪੈਂਦਾ ਤੇ ਹੁਣ ਇਹ ਬਿਜਲੀ ਵਾਲੇ ਕੁਝ ਬਿੱਲ ਹੋਰ ਲੈ ਕੇ ਆ ਰਹੇ ਆ।
ਬਿੱਲ ਵਾਪਸ ਨਹੀਂ ਜਾਏ।
ਸਰ, ਇਹ ਭਾਜਪਾ ਜੋ ਮਰਜ਼ੀ ਜਿੱਦਾਂ ਦੇ ਮਰਜ਼ੀ ਸੁਪਨੇ ਲਏ, ਕਿਹੜੇ ਅਕਾਲੀ ਦਲ ਨਾਲ ਗੱਠਜੋੜ ਕਰਨਾ ਜੀ? ਅਕਾਲੀਆਂ ਦੇ ਆਪਣੇ ਪੱਲੇ ਕੱਖ ਨਹੀਂ। ਅਕਾਲੀਆਂ ਦੇ ਤਿੰਨ ਆਈਆਂ ਸੀ ਹਲਕਾਂ, ਉਹਨਾਂ ਚੋਂ ਇੱਕ ਰਹਿ ਗਿਆ, ਦੋ ਭੱਜ ਗਏ, ਅਗਲੀ ਵਾਰ ਇਹ ਵੀ ਨਹੀਂ ਹੋਣਾ। ਇਹ ਕਰਕੇ ਕੈਪਟਨ ਐਵੇਂ ਸੁਪਨੇ ਲੈਂਦਾ ਬੁੱਢੇ ਆਦੇ, ਉਹਨਾਂ ਦਾ ਮਤਲਬ ਸਤਨਾਮ ਵਾਹਿਗੁਰੂ ਕਰਨਾ ਚਾਹੀਦਾ। ਇਹ ਉਮਰੇ ਬੰਦੇ ਨੂੰ ਪਾਠ ਪੂਜਾ ਕਰਨੀ ਚਾਹੀਦੀ। ਉਹਨੇ ਇਹ ਨਾ ਸੁਪਨੇ ਲੈ ਕੇ ਮੈਂ ਕਦੇ ਬੀਜੇਪੀ ਦਾ ਗੱਠਜੋੜ ਹੋ ਜੇ ਅਕਾਲੀ ਦਲ ਦਾ ਤੇ ਪਤਾ ਅਕਾਲੀ ਦਲ ਨਾ ਹੋ ਜੇ ਫੇਰ ਪਤਾ ਨਹੀਂ ਕੀ ਬਣੂਗਾ, ਕੁਛ ਨਹੀਂ ਹੋਣਾ।
ਮੈਂ ਮੁੱਖ ਮੰਤਰੀ ਬਣ ਜਾਊਂਗਾ।
ਉਹ ਸੋਚਦੇ ਆ, ਉਹ ਸੋਚਦਾ ਵੀ ਮੈਂ ਸ਼ਾਇਦ ਫੇਰ ਦੁਬਾਰਾ ਕਿਤੇ ਜਾਂਦਾ ਜਾਂਦਾ ਵੀ ਮਤਲਬ ਬਣ ਜਾਊਗਾ। ਹੁਣ ਉਹ ਕੰਮ ਖਤਮ ਹੋ ਗਿਆ, ਆਪਣੀ ਵੀ ਉਹਨਾਂ ਦੀ ਪੋਲਿਟਿਕਸ ਖਤਮ ਹੋ ਗਈ। ਬੀਜੇਪੀ ਦੀ ਪੋਲਿਟਿਕਸ ਤਾਂ ਹੈ ਹੀ ਨਹੀਂ ਪੰਜਾਬ 'ਚ, ਨਾ ਕਦੀ ਬੀਜੇਪੀ ਪੰਜਾਬ 'ਚ ਆਊਗੀ। ਤੁਸੀਂ ਦੇਖਿਓ ਕੀ ਬਣੂ, ਇਲੈਕਸ਼ਨ ਆ ਗਈ 27 'ਚ, ਤੁਸੀਂ ਆਪਣੇ ਆਪ ਹੀ ਦੇਖ ਲੈਣਾ ਕਿ ਕੀ ਕੀ ਭਾਅ ਵਿਕਦੀ ਬੀਜੇਪੀ ਦੀ। ਤਰਨਤਾਰਨ 'ਚ ਵੇਖ ਹੀ ਲਿਆ ਕਦੇ ਸਭ ਤੋਂ ਥੱਲੇ ਹੀ, ਪੰਜਵੇਂ ਨੰਬਰ ਤੇ ਹੀ। ਇਹ ਕਰਕੇ ਜ਼ਮਾਨਤ ਜਮੂਨ ਤਾਂ ਚਲੋ ਬੜੀ ਦੂਰ ਦੀ ਗੱਲ ਹੈ, ਜ਼ਬਤੀ ਹੋ ਗਈ, ਉਹ ਤਾਂ 19,000 ਵੋਟ ਚਾਹੀਦੀ, ਕਿਤੇ ਬਹੁਤ ਨੇੜੇ ਦੇ ਗੇੜੇ ਨਹੀਂ, ਮਤਲਬ ਪੰਜਵੇਂ ਨੰਬਰ ਤੇ ਆਈ ਬੀਜੇਪੀ। ਇਸ ਕਰਕੇ ਕੈਪਟਨ ਦਾ ਬਿਆਨ ਜਿਹੜਾ ਉਹ ਜਿੰਨੇ ਮਰਜ਼ੀ ਹਸੀਨ ਸੁਪਨੇ ਲੈ ਲੇ, ਕੈਪਟਨ ਸਾਹਿਬ ਦੀ ਨਾ ਤੇ ਇੱਛਾ ਪੂਰੀ ਹੋਣੀ ਹੈ। ਦੂਜੀ ਗੱਲ ਹੈ ਕਿ ਜਿਹਦੇ ਨਾਲ ਉਹ ਕਹਿੰਦਾ ਗੱਠਜੋੜ ਕਰ ਲਓ, ਸਰ ਉਹਦੇ ਤਾਂ ਆਪਣੇ ਪੱਲੇ ਕੱਖ ਨਹੀਂ, ਉਹਦੇ ਗੈਂਗਸਟਰਾਂ ਦਾ ਸਹਾਰਾ ਲੱਭਦਾ ਫਿਰਦਾ। ਸਮਝਦੇ ਕਿ ਨਹੀਂ ਗੱਲ? ਅਕਾਲੀ ਦਲ ਤੇ ਆਪਣੀ ਜਿਹੜੀ ਸਿਆਸੀ ਜ਼ਮੀਨ ਆ ਉਹ ਲੱਭਦਾ ਫਿਰਦਾ, ਤੇ ਉਹਦੇ ਲਈ ਕਦੀ ਗੈਂਗਸਟਰ ਦਾ ਸਹਾਰਾ ਲੈਂਦਾ, ਕਦੀ ਕੇਸ ਦਾ ਲੈਂਦਾ, ਤੇ ਕੈਪਟਨ ਗਾਂਹ ਉਹਨਾਂ ਦਾ ਸਹਾਰਾ ਲੈਣਾ ਪੈਂਦਾ। ਦੇਖੋ ਪੱਲੇ ਕਹਿੰਦੇ ਕੋਈ ਨਹੀਂ, ਨਾ ਕੈਪਟਨ ਦੇ ਪੱਲੇ ਕੁਛ, ਨਾ ਸੁਖਬੀਰ ਦੇ ਪੱਲੇ ਕੁਛ ਨੇ। ਉਹ ਪੰਜਾਬ 'ਚ ਗੈਂਗਸਟਰਾਂ ਨੂੰ ਅੱਗੇ ਲਾ ਕੇ ਹੁਣ ਆਪਣੀ ਪੋਲਿਟਿਕਸ ਕਰਨੀ ਚਾਹੁੰਦੇ ਆ। ਇਸ ਕਰਕੇ ਸਰ ਇਹ ਜੋ ਮਰਜ਼ੀ ਕਰ ਲੈਣ, 2027 ਚ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਔਰ ਬਹੁਤ ਵਧੀਆ, ਇੰਨਾ ਵਧੀਆ ਰਿਜ਼ਲਟ ਆਊਗਾ ਕਿ ਤੁਸੀਂ ਸੁਣ ਕੇ।